ਜਿੱਦ ਨੇ ਉਰੇ ਡਾਕਟਰ ਗਾਂਧੀ ਦਾ ਪ੍ਰੋਗਰਾਮ ਰਖਾਇਆ ਸੀਗਾ ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀਗਾ ਵੀ ਜਿੱਤ ਸਾਡੀ ਪੱਕੀ ਹੈ ਐਲਾਨ ਹੋਣਾ ਬਾਕੀ ਹੈ ਉਸ ਹਿਸਾਬ ਨਾਲ ਦੇਖੋ ਅੱਜ 14000 ਤੋਂ ਪਲੱਸ ਲੀਡ ਤੇ ਲੈ ਕੇ ਗਏ ਨੇ ਵਿੱਚੋਂ ਬੰਦੇ ਕਈ ਦਲ ਬਦਲੂ ਵੀ ਬਹੁਤ ਹੋਏ ਨੇ ਬੰਦਿਆਂ ਨੇ ਕਈਆਂ ਨੇ ਧੋਖਾ ਵੀ ਦਿੱਤਾ ਚਲੋ ਉਹਨਾਂ ਦਾ ਵੀ ਧੰਨਵਾਦ ਹੈ ਬਟ ਡਾਕਟਰ ਗਾਂਧੀ ਇੱਕ ਸਾਫ਼ ਸਖਸ਼ੀयत ਬੰਦੇ ਨੇ ਤੇ ਵਧੀਆ ਲੀਡ ਨਾਲ ਜਿੱਤੇ ਨੇ ਉਹ ਮੈਂ ਕਾਂਗਰਸ ਪਾਰਟੀ ਦਾ ਹਾਈ ਕਮਾਂਡ ਦਾ ਸ਼ਬਦ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਇਮਾਨਦਾਰ ਬੰਦਾ ਸਾਡੇ ਜ਼ਿਲ੍ਹੇ ਵਿੱਚ ਭੇਜਿਆ ਸੈਲੀਬ੍ਰੇਟ ਕਿਸ ਤਰ੍ਹਾਂ ਕਰਦੇ ਹਾਂ ਸੈਲੀਬ੍ਰੇਟ ਲੱਡੂ ਵੰਡਾਂਗੇ ਜੀ ਹੁਣ ਜੀ ਤੇ ਬਾਕੀ ਜਿਵੇਂ ਅੱਗੇ ਪਾਰਟੀ ਦਾ ਹੁਕਮ ਹੋਊਗਾ ਉਵੇਂ ਕਰਾਂਗੇ ਅਸੀਂ ਇਹ ਵੀ ਪਹਿਲਾ ਕੰਮ ਕੀਤਾ ਲੱਗਦਾ ਵੀ ਵੱਧ ਕੇ ਕੰਮ ਕਰਨਗੇ ਵੱਧ ਕੇ ਕੰਮ ਕਰਨਗੇ ਜੀ ਬਿਲਕੁਲ ਇਮਾਨਦਾਰ ਬੰਦੇ ਨੇ ਜੀ ਕਿਸੇ ਤੋਂ ਕੋਈ ਫੰਡ ਨਹੀਂ ਲੈਂਦਾ ਜੀ ਉਹਨਾਂ ਨੇ ਸਭ ਤੋਂ ਵੱਡੀ ਖਾਸੀਅਤ ਇਹਨਾਂ ਦੀ ਇਹ ਹੈ ਜੀ ਸਭ ਤੋਂ ਪਹਿਲਾਂ ਤਾਂ ਮੈਂ ਨਾਬੇ ਹਲਕੇ ਦੇ ਸਾਰੇ ਵੋਟਰ ਸਾਹਿਬਾਨ ਦਾ ਧੰਨਵਾਦੀ ਹਾਂ ਔਰ ਵਿਸ਼ੇਸ਼ ਤੌਰ ਤੇ ਮੈਂ ਆਪਣੇ ਭਤੀਜਾ ਮੇਰਾ ਰਿਸ਼ੀ ਗੱਬਾ ਜੀ ਹੀਰਾ ਆਟੋਮੋਬਾਈਲ ਤੋਂ ਇਹਨਾਂ ਦੇ ਚਾਚਾ ਰਾਜੂ ਜੀ ਸਾਰੇ ਵਰਕਰ ਇਹਨਾਂ ਦੇ ਖੜੇ ਨੇ ਉਸ ਦਿਨ ਡਾਕਟਰ ਧਰਮਵੀਰ ਗਾਂਧੀ ਜੀ ਦਾ ਇੱਥੇ ਪ੍ਰੋਗਰਾਮ ਕਰਾਇਆ ਸਭ ਤੋਂ ਵੱਡਾ ਪ੍ਰੋਗਰਾਮ ਨਾਬੇ ਦੇ ਵਿੱਚ 4450 ਬੰਦੇ ਦਾ ਹੋ ਰਿਹਾ ਸੀਗਾ ਤੇ ਦਿਲ ਦੀਆਂ ਗੱਲਾਂ ਇਹ ਜੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹਾਂ ਸਾਡੇ ਦੋਨੋਂ 리ਡਰ ਸਰਦਾਰ ਸਾਧੂ ਸਿੰਘ ਧਰਮਸੋਹ ਜੀ ਸਾਬਕਾ ਕੈਨਮੰਤੀ ਪੰਜਾਬ ਸਰਦਾਰ ਨਦੀਪ ਸਿੰਘ ਜੀ ਨਾਬਾ ਸਾਬਕਾ ਕੈਨਮੰਤੀ ਪੰਜਾਬ ਜ਼ਿਲ੍ਹੇ ਦੇ ਪ੍ਰਧਾਨ ਮਹਾਨ ਤਖਨੋੜਾ ਜੀ ਸਾਰਿਆਂ ਨੇ ਮਿਹਨਤ ਕਰਕੇ ਜਿਹੜਾ ਅਸੀਂ ਮੈਂ ਕਹਿ ਸਕਦਾ ਸੀ ਕਿ 50-55 ਹਜ਼ਾਰ ਤੇ ਅਸੀਂ ਪਿੱਛੇ ਸੀ ਔਰ ਲੋਕਾਂ ਦਾ ਕੋਟਨ ਕੋਟ ਧੰਨਵਾਦ ਹੈ ਕਿ ਉਹਨਾਂ ਦਾ ਫਤਵਾ ਪਿਛਲੀ ਵੀ ਲੀਡ ਜਿਹੜੀ ਇਹ ਕਵਰ ਕੀਤੀ ਔਰ ਸਾਨੂੰ 4000 ਦੇ ਕਰੀਬ ਅਸੀਂ ਨਾਬੇ ਹਲਕੇ ਤੋਂ ਜਿਹੜਾ ਇਹ ਜਿੱਤ ਪ੍ਰਾਪਤ ਕੀਤੀ ਹੈ ਇਹ ਸਾਰਾ ਲੋਕਾਂ ਦਾ ਸਿਹਰਾ ਹੈ ਜਿਹੜਾ ਡਾਕਟਰ ਧਰਮਵੀਰ ਗਾਂਧੀ ਜੀ ਦੇ ਸਿਰ ਤੇ ਜਾਂਦਾ। ਆਪ ਤਾਂ ਦਾਅਵੇ ਕਰਦੇ ਸੀ ਵੱਡੇ 13 0 ਦਾ ਸਤ ਨਾਲ ਹਾਰਾਰੇ ਚਲੋ ਉਦੋਂ ਨੇਰੀ ਤੂਫਾਨ ਸੀ ਜੀ ਇਹ ਬੜਾ ਦੇਖਿਆ ਛੋਟੇ ਹੁੰਦਿਆਂ ਨੇ ਸੇਵਨਜੀ ਸਿੰਘ ਮਾਨ ਟਾਈਮ ਵੀ 13 ਦੀਆਂ 13 ਸੀਟਾਂ ਆਈਆਂ ਸੀ ਉਦੋਂ ਵੀ ਇਸੇ ਤਰ੍ਹਾਂ ਸੀਗਾ ਕਿਸੇ ਨੇ ਕੋਈ ਕੈਂਡੀਡੇਟ ਨਹੀਂ ਸੀ ਦੇਖਿਆ ਕੋਈ ਆਦਮੀ ਨਹੀਂ ਸੀ ਦੇਖਿਆ ਉਦੋਂ ਤੋਂ ਬਾਅਦ ਅਸੀਂ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ 10 1987 ਦਾ ਝੰਡਾ ਚੱਕ ਕੇ ਕਾਂਗਰਸ ਪਾਰਟੀ ਦਾ ਤੁਰਿਆ ਹੋਇਆ ਪਹਿਲਾਂ ਮੇਰੇ ਬਾਬਾ ਜੀ ਮੇਰੇ ਪਿਤਾ ਜੀ ਉਹਨੇ ਇਹ ਸਾਰਾ ਬੜਾ ਕਰੀਬੀ ਦੇਖਿਆ ਤੇ ਆ ਜਿਹੜੀ 2 2.5 ਸਾਲ ਪਹਿਲਾਂ ਨੇਰੀ ਆਈ ਸੀ ਆਪਦੇ ਸਾਹਮਣੇ ਹੀ ਆ ਉਹ 1301 ਕਹਿੰਦੇ ਸੀ ਰਿਜ਼ਲਟ ਤੁਸੀਂ ਸਾਰੇ মিডিਆ ਦੇ ਖੜੇ ਹੋ ਥਾਡੇ ਸਾਹਮਣੇ ਰਿਜ਼ਲਟ ਆ ਕਿਉਂਕਿ ਲੋਕ بڑے ਹੁੰਦੇ ਨੇ ਲੋਕਾਂ ਦਾ ਫਤਵਾ ਬੜਾ ਹੁੰਦਾ ਭਲੇਖ ਝੂਠ ਬੋਲ ਕੇ ਭਲੇਖੇ ਨਾਲ ਇੱਕ ਵਾਰ ਜਿੱਤਿਆ ਜਾਂਦਾ ਹੁੰਦਾ ਬਾਰ-ਬਾਰ ਕਰਨਵੀਰ ਗਾਂਧੀ ਨੇ ਜਿਹੜੇ ਕਮਾਂਡਰ ਡਾਕਟਰ ਨੇ ਜੀ ਉਹਨਾਂ ਨੇ ਪੰਜਾਬ 'ਚ ਜਿੰਨੇ ਵੀ ਸਾਡੇ ਜ਼ਿਲ੍ਹੇ ਪਟਿਆਲੇ 'ਚ ਲੋਕਾਂ ਨੂੰ ਦਵਾਈ ਫਰੀ ਦਿੱਤੀ ਗਰੀਬਾਂ ਨੂੰ ਪੈਸੇ ਵੀ ਦਿੱਤੇ ਜਿਨ੍ਹਾਂ ਕੋਲੇ ਕਿਰਾਇਆ ਨਹੀਂ ਸੀ ਉਹਨਾਂ ਦੇ ਬਦੌਲਤ ਲੋਕਾਂ ਨੇ ਉਹਨਾਂ ਨੂੰ ਇੱਕ بڑا ਨੁਮਾਇੰਦਾ ਚੁਣ ਕੇ ਉਹਨਾਂ ਨੂੰ ਵੋਟਾਂ ਪਾਈਆਂ ਨੇ ਆਪ ਹਮਾਰੇ ਪਿੰਡਾਂ 'ਚੋਂ ਵੋਟ ਪਈ ਹੈ